ਫਿਰੋਜ਼ਪੁਰ ਦੇ ਵਿੱਚ ਵੱਡੀ ਖਬਰ ਹੈ, ਜਿੱਥੇ ਬੇਹੱਦ ਹੀ ਹੈਰਾਨ ਕਰਨ ਵਾਲੀ ਘਟਨਾ ਹੈ। ਅੱਠ ਸਾਲ ਦੇ ਮਾਸੂਮ ਦੀ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ ਹੈ। ਜੀ ਹਾਂ, ਵੱਡੀ ਖਬਰ ਹੈ। ਪਤੰਗ ਉਡਾਉਣ ਦੇ ਵੇਲੇ ਦੱਸਦੀ ਕਿ ਬੱਚੇ ਨੂੰ ਅਚਾਨਕ ਹਾਰਟ ਅਟੈਕ ਆ ਗਿਆ। ਹਾਰਟ ਅਟੈਕ ਕਰਕੇ ਬੱਚਾ ਡਿੱਗ ਗਿਆ ਔਰ ਫਿਰ ਉੱਠ ਨਹੀਂ ਸਕਿਆ ਹੈ ਔਰ ਵਜ੍ਹਾ ਜਿਹੜੀ ਹੈ ਉਹ ਹਾਰਟ ਅਟੈਕ ਦੱਸੀ ਜਾ ਰਹੀ ਹੈ। ਛੋਟਾ ਜਿਹਾ ਮਾਸੂਮ ਬੱਚਾ, ਅੱਠ ਸਾਲ ਦਾ ਮਹਿਜ਼ ਮਾਸੂਮ, ਜਿਸ ਨੂੰ ਦਿਲ ਦਾ ਦੌਰਾ ਪੈ ਗਿਆ। ਛੱਤ ਤੇ ਪਤੰਗ ਉਡਾ ਰਿਹਾ ਸੀ ਇਹ ਮਨਮੀਤ ਸ਼ਰਮਾ, ਜਿਸ ਦੀ ਮੌਤ ਹੋ ਗਈ। ਉਸ ਦੀ ਤਸਵੀਰ ਵੀ ਤੁਹਾਨੂੰ ਦਿਖਾਈ ਹੈ। ਤਾਂ ਛੁੱਟੀਆਂ ਦੇ ਵਿੱਚ ਆਪਣੇ ਨਾਨਕੇ ਘਰ ਗਿਆ ਹੋਇਆ ਸੀ ਮਨਮੀਤ, ਦੂਜੀ ਜਮਾਤ ਦੇ ਵਿੱਚ ਪੜ੍ਹਦਾ ਸੀ। ਅੱਠ ਸਾਲਾਂ ਦਾ ਇਹ ਮਨਮੀਤ, ਪਰ ਇਸ ਦੀ ਮੌਤ ਹੋ ਗਈ ਹੈ। ਹੈਰਾਨੀਜਨਕ ਇਹ ਹੈ ਕਿ ਇਸ ਨੂੰ ਦਿਲ ਦਾ ਦੌਰਾ ਪਿਆ ਹੈ, ਹਾਰਟ ਅਟੈਕ ਆਇਆ ਹੈ। ਹਾਰਟ ਅਟੈਕ ਜਿਹੜਾ ਹੈ ਉਸ ਦੀ ਵਜ੍ਹਾ, ਹਾਲਾਂਕਿ ਬਹੁਤ ਸਾਰੀਆਂ ਚਰਚਾਵਾਂ ਇਸ ਨੂੰ ਲੈ ਕੇ ਡਾਕਟਰਸ ਦੇ ਨਾਲ ਵੀ ਹੁੰਦੀਆਂ ਨੇ ਔਰ ਡਾਕਟਰਾਂ ਦੇ ਵੱਲੋਂ ਵੀ ਸਲਾਹ ਦਿੱਤੀ ਜਾਂਦੀ ਹੈ, ਪਰ ਜਦੋਂ ਕਿਸੇ ਅਧਖੜ ਉਮਰ ਜਾਂ ਫਿਰ ਨੌਜਵਾਨ ਨੂੰ ਵੀ ਅਟੈਕ ਆ ਰਿਹਾ ਹੈ, ਇਹ ਖਬਰਾਂ ਆਮ ਹੋ ਚੁੱਕੀਆਂ ਨੇ, ਇਹ ਮਾਮਲੇ ਆਮ ਹੋ ਚੁੱਕੇ ਨੇ। ਪਰ ਜਦੋਂ ਇੱਕ ਮਹਿਜ਼ ਛੋਟਾ ਜਿਹਾ ਮਾਸੂਮ ਬੱਚਾ, ਅੱਠ ਸਾਲ ਦਾ ਬੱਚਾ, ਉਸ ਦੀ ਵਜ੍ਹਾ ਕੀ ਹੋ ਸਕਦੀ ਹੈ, ਸਵਾਲ ਬਹੁਤ ਸਾਰੇ ਨੇ। ਮਨਦੀਪ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਮਨਦੀਪ, ਕੀ ਪੂਰੀ ਜਾਣਕਾਰੀ ਹੈ ਔਰ ਵਾਕਈ ਹੀ ਇਹ ਹਾਰਟ ਅਟੈਕ ਦੇ ਨਾਲ ਮੌਤ ਹੋਈ ਹੈ?
ਅ, ਬਿਲਕੁਲ ਗੁਰਜੋਤ, ਇਹ ਦੁਖਦਾਈ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਕਿ ਇੱਕ ਅੱਠ ਸਾਲ ਦਾ ਬੱਚਾ ਜਿਹੜਾ ਦੂਸਰੀ ਕਲਾਸ ਦੇ ਵਿੱਚ ਪੜ੍ਹਦਾ ਸੀਗਾ ਔਰ ਆਪਣੇ ਛੁੱਟੀਆਂ ਹੋਣ ਕਰਕੇ ਸਕੂਲ ਆਪਣੇ ਨਾਨਕੇ ਬਜੀਦਪੁਰ ਸਾਹਿਬ ਗਿਆ ਹੋਇਆ ਸੀਗਾ ਔਰ ਉੱਥੇ ਛੱਤ ਦੇ ਉੱਪਰ ਪਤੰਗ ਉਡਾ ਰਿਹਾ ਸੀ, ਤਾਂ ਇੱਕਦਮ ਇਸ ਨੂੰ ਘਬਰਾਹਟ ਹੋਈ ਔਰ ਇਸ ਨੂੰ ਪਸੀਨਾ ਬਹੁਤ ਆਉਣ ਲੱਗ ਪਿਆ। ਤਾਂ ਇਸ ਦੇ ਪਿਤਾ ਜਿਹੜੇ ਚਾਂਦ ਸ਼ਰਮਾ ਇੱਕ ਪ੍ਰਾਈਵੇਟ ਅਧਿਆਪਕ ਨੇ, ਉਹ ਘਰ ਹੀ ਸੀ ਔਰ ਉਹਨਾਂ ਨੇ ਜਦੋਂ ਦੇਖਿਆ ਆਪਣੇ ਬੇਟੇ ਦੀ ਹਾਲਤ ਤੇ ਫਟਾਫਟ ਉਹਨਾਂ ਨੇ ਉਸਦੀ ਸ਼ਰਟ ਦੇ ਬਟਨ ਖੋਲ ਦਿੱਤੇ ਔਰ ਕਾਫੀ ਉਹਨੂੰ ਪਸੀਨਾ ਆਇਆ ਹੋਇਆ ਸੀ ਔਰ ਦੇਖਦੇ ਹੀ ਦੇਖਦੇ ਉਹ ਬੇਸੁੱਧ ਹੋ ਗਿਆ ਔਰ ਸ- ਅ, ਜਿਹੜਾ ਘਰ ਦੇ ਵਿੱਚ ਹੀ ਥੱਲੇ ਡਿੱਗ ਪਿਆ ਔਰ ਉਸ ਤੋਂ ਬਾਅਦ ਜਦੋਂ ਉਹਨੂੰ ਹਸਪਤਾਲ ਲੈ ਗਏ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ।
ਹੂੰ
ਔਰ ਜਿਹੜਾ ਹੁਣ ਮਾਹਰ ਡਾਕਟਰਾਂ ਨੇ ਜਿਹੜਾ ਇਸ ਦਾ ਜਾਂਚ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਕਿ ਇਸ ਦੀ ਹਾਰਟ ਅਟੈਕ ਨਾਲ ਇਸ ਦੀ ਮੌਤ ਹੋਈ ਹੈ ਔਰ ਕਾਫੀ ਸ਼ੋਕ ਭਰੀ ਲਹਿਰ ਹੈ ਇਸ ਇਲਾਕੇ ਦੇ ਵਿੱਚ ਕਿ ਅੱਠ ਸਾਲ ਦੇ ਬੱਚੇ, ਮਾਸੂਮ ਬੱਚੇ ਨੂੰ ਇਸ ਤਰ੍ਹਾਂ ਜਿਹੜਾ ਹਾਰਟ ਅਟੈਕ ਆਣਾ ਔਰ ਉਸ ਦੇ ਨਾਲ ਉਸ ਦੀ ਮੌਤ ਹੋ ਜਾਣਾ, ਇਹ ਆਪਣੇ ਆਪ ਦੇ ਵਿੱਚ ਦੁਖਦਾਈ ਖਬਰ ਹੈ ਔਰ ਕਾਫੀ ਪਰੇਸ਼ਾਨ ਕਰਨ ਵਾਲੀ ਹੈ, ਕਿਉਂਕਿ ਇਕਲੌਤਾ ਬੇਟਾ ਸੀਗਾ ਮਾਪਿਆਂ ਦਾ ਔਰ ਅ, ਜਿਹੜਾ ਅ, ਚੰਗਾ ਭਲਾ ਉਹ ਉਸ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਸੀ ਪਹਿਲਾਂ ਉਸਦੇ ਮਾਪਿਆਂ ਨੇ ਦੱਸਿਆ, ਔਰ ਖੇਡ ਰਿਹਾ ਸੀਗਾ, ਛੱਤ ਦੇ ਉੱਪਰ ਪਤੰਗ ਉਡਾ ਰਿਹਾ ਸੀ, ਤਾਂ ਇੱਕਦਮ ਹੀ ਉਸ ਨੂੰ ਘਬਰਾਹਟ ਹੋਈ ਔਰ ਇਸ ਇੱਕਦਮ ਹੀ ਉਹ ਉਹ ਜਹਾਨ ਜਿਹੜਾ ਛੱਡ ਗਿਆ।
ਹੂੰ
ਜੀ।
ਹੂੰ ਡਾਕਟਰਸ ਨਾਲ ਕੀ ਕੁਝ ਗੱਲਬਾਤ ਹੋਈ ਹੈ, ਕੋਈ ਜਾਣਕਾਰੀ ਮਿਲ ਪਾਈ ਹੈ ਮਨਦੀਪ ਕੀ ਆਖਿਰ?
ਅ, ਬਿਲਕੁਲ, ਉਸਦੇ ਮਾਪਿਆਂ ਨੇ ਜਿਹੜਾ ਪਰਿਵਾਰਕ ਮੈਂਬਰਾਂ ਨੇ ਜਿਹੜਾ ਨਿੱਜੀ ਹਸਪਤਾਲ ਉਸ ਨੂੰ ਲੈ ਕੇ ਗਏ ਤਾਂ ਉਸਨੇ ਡਾਕਟਰਾਂ ਨੇ ਜਿਹੜਾ ਉੱਥੇ ਜਾਂਚ ਕੀਤੀ ਤੇ ਉਸ ਪਹਿਲੀ ਜਾਂਚ ਦੇ ਵਿੱਚ ਇਹੀ ਨਿਕਲਿਆ ਕਿ ਉਸ ਦਾ ਹਾਰਟ ਅਟੈਕ ਜਿਹੜਾ ਹੈ ਹੋਣ ਕਰਕੇ ਉਸ ਨੂੰ ਉਸ ਦੀ ਮੌਤ ਹੋਈ ਹੈ।
ਹੂੰ
ਔਰ ਇਹ ਜੋ ਕਿਉਂਕਿ ਅ, ਜਿਹੜੇ ਇਸ ਤਰ੍ਹਾਂ ਦੇ ਅ, ਅ, ਸਮੀਕਰਨ ਜਿਹੜੇ ਹੈ ਉਹ ਦਿਖਾਈ ਦੇ ਰਿਹਾ ਕਿ ਉਸ ਨੂੰ ਪਸੀਨਾ ਆਉਣਾ, ਘਬਰਾਹਟ ਹੋਣੀ ਔਰ ਇੱਕਦਮ ਬੇਸੁੱਧ ਹੋ ਜਾਣਾ, ਇਹ ਕਿਤੇ ਨਾ ਕਿਤੇ ਜਿਹੜੀਆਂ ਨਿਸ਼ਾਨੀਆਂ ਨੇ ਹਾਰਟ ਅਟੈਕ ਦੀਆਂ। ਔਰ ਅ, ਮਾਪੇ ਜਿਹੜਾ ਉਹ ਕਾਫੀ ਪਰੇਸ਼ਾਨ ਨੇ, ਉਹ ਸ਼ੌਕ 'ਚ ਨੇ, ਕਿਉਂਕਿ ਕਿਸੇ ਤਰ੍ਹਾਂ ਦੀ ਕੋਈ ਪਹਿਲਾਂ ਉਸਨੂੰ ਕਿਸੇ ਨੂੰ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਸੀ।
ਠੀਕ ਹੈ, ਹੂੰ
ਜੀ।
ਸ਼ੁਕਰੀਆ ਮਨਦੀਪ ਤਮਾਮ ਜਾਣਕਾਰੀ ਲਈ, ਧੰਨਵਾਦ ਹੈ। ਤਾਂ ਬਿਲਕੁਲ ਹੈਰਾਨ ਕਰਦੀ ਹੈ ਖਬਰ ਔਰ ਸੁਚੇਤ ਵੀ ਕਰਦੀ ਹੈ ਬਾਕੀ ਹੋਰਨਾਂ ਨੂੰ ਅਗਾਂਹ ਵਾਸਤੇ।